ਜਿੱਥੇ ਜਿਸ ਚੀਜ਼ ਦੀ ਘਾਟ ਹੈ, ਕਮੀ ਹੈ, ਉਹ ਹਰ ਚੀਜ਼ ਨੂੰ ਅਸੀਂ ਮਤਲਬ ਕਵਰ ਕੀਤਾ ਹੈ। ਜਿਹੜੇ ਵਰਕ ਆਰਡਰ ਦੇਣੇ ਅਸੀਂ, ਉਹ ਵੀਹ ਕਰੋੜ ਦੇ ਨੇ। ਜਿਹੜਾ ਪਬਲਿਕ ਹੈਲਥ ਹੈਗਾ, ਨੌਂ ਕਰੋੜ ਰੁਪਏ ਦੇ ਉਹਦੇ ਵੀ ਕੰਮ ਹੈਗੇ ਨੇ। ਕਿਤੇ ਟਿਊਬਵੈੱਲ ਲੱਗਣਾ ਹੈਗਾ, ਕਿਤੇ ਕੋਈ ਹੋਰ ਸਮੱਸਿਆ ਹੈਗੀ ਆ, ਜਾਂ ਕਿਤੇ ਕੋਈ ਡਿਵੈਲਪਮੈਂਟ ਦਾ ਕੰਮ ਹੈ ਜਾਂ ਕੋਈ ਰਿਪੇਅਰ ਦਾ ਕੰਮ ਹੈਗਾ, ਉਹ ਸਾਰੇ ਉਹ ਕੰਮ ਹੈਗੇ ਨੇ। ਯਾਰ ਕਮ ਸੇ ਕਮ Mohali ਨੂੰ ਨਾ ਇੱਕ ਮਾਡਲ ਦਾ ਸ਼ਹਿਰ ਬਣਾਈਏ, ਪਰ Mohali ਦਾ ਪਲਾਨ ਸਿਟੀ ਹੈ, ਇਹਨੂੰ ਜੇ ਅਸੀਂ ਸੁਧਾਰ ਕਰਨਾ ਹੋਵੇ ਤਾਂ ਇਹ ਬੜਾ ਸੌਖਾ, ਦਸ ਪਰਸੈਂਟ ਜ਼ੋਰ ਲਾ ਕੇ ਸੁਧਾਰ ਹੋ ਸਕਦਾ ਹੈ। ਇੱਕ ਬੰਦੇ ਨੇ ਏਅਰਪੋਰਟ ਤੇ Mohali ਲੈਂਡ ਕਰਨਾ ਔਰ ਇੱਥੋਂ ਹੋ ਕੇ ਹੀ ਅੱਗੇ ਪੰਜਾਬ ਦੇ ਵਿੱਚ ਜਾਣਾ ਹੈ। ਜੇਕਰ ਸਾਡਾ ਇੱਥੋਂ ਜਿਹੜੀ ਉਹਦੀ ਐਂਟਰੀ ਮਤਲਬ ਚੰਗੀ ਨਹੀਂ ਹੋਊਗੀ, welcome ਚੰਗਾ ਨਹੀਂ ਹੋਊਗਾ, ਭਾਵੇਂ ਅੱਗੇ ਜਾ ਕੇ ਦਿਖਾਉਣ ਨੂੰ ਜੋ ਮਰਜ਼ੀ ਦਿਖਾਈ ਜਾਓ, ਗੱਲ ਬਣਨੀ ਨਹੀਂ।
ਜਿਹੜੀ ਅੱਜ ਐਫ ਐਨ ਸੀ ਸੀ ਦੀ ਮੀਟਿੰਗ ਹੋਈ ਹੈ ਵਿੱਤ ਤੇ ਠੇਕਾ ਕਮੇਟੀ ਦੀ, ਇਹਦੇ ਵਿੱਚ ਕੀ ਕੀ ਪਾਸ ਕੀਤਾ ਜੀ, ਦੱਸੋ।
ਐਕਚੁਅਲੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅਸੀਂ Mohali ਦਾ ਕੋਈ ਕੋਨਾ ਵੀ ਨਹੀਂ ਛੱਡਿਆ। ਜਿੱਥੇ ਜਿਸ ਚੀਜ਼ ਦੀ ਘਾਟ ਹੈ, ਕਮੀ ਹੈ, ਉਹ ਹਰ ਚੀਜ਼ ਨੂੰ ਅਸੀਂ ਮਤਲਬ ਕਵਰ ਕੀਤਾ ਹੈ। ਇਹਦੇ ਵਿੱਚ ਕਾਫੀ ਵੱਡੀ ਗੱਲ ਹੈ ਕਿ ਮਤਲਬ ਜਿਹੜੇ ਤਾਂ ਪੁਰਾਣੇ ਜਿਹੜੇ ਨਵੇਂ ਐਸਟੀਮੇਟ ਨੇ, ਉਹ ਕਰੀਬ ਪੰਜਾਹ ਕਰੋੜ ਦੇ ਨੇ। ਜਿਹੜੇ ਵਰਕ ਆਰਡਰ ਦੇਣੇ ਅਸੀਂ, ਉਹ ਵੀਹ ਕਰੋੜ ਦੇ ਨੇ। ਜਿਹੜਾ ਪਬਲਿਕ ਹੈਲਥ ਹੈਗਾ, ਨੌਂ ਕਰੋੜ ਰੁਪਏ ਦੇ ਉਹਦੇ ਵੀ ਕੰਮ ਹੈਗੇ ਨੇ। ਪਬਲਿਕ ਹੈਲਥ ਦਾ ਜਿਹੜਾ ਕੰਮ ਹੈਗਾ, ਜਿਵੇਂ ਕਿਤੇ ਵਾਟਰ ਸਪਲਾਈ ਦੀ ਕਿਤੇ ਸਮੱਸਿਆ ਆਉਂਦੀ ਆ ਜਾਂ ਸੀਵਰੇਜ ਕਿਤੇ ਨਵਾਂ ਪੈਣ ਵਾਲਾ ਹੈਗਾ, ਉਸ ਚੀਜ਼ ਦੇ ਕੰਮ ਹੈਗੇ ਆ। ਜਿਹੜੇ ਸਾਡੇ ਨਵੇਂ ਐਸਟੀਮੇਟ ਹੈਗੇ ਆ, ਇਹਦੇ ਵਿੱਚ ਜਿਵੇਂ ਸਾਡੇ ਛਿਹੱਤਰ ਤੋਂ ਅੱਸੀ ਨਵੇਂ ਸੈਕਟਰ ਹੈ, ਉਹਨਾਂ ਵਿੱਚ ਕਈ ਜਗ੍ਹਾ ਤੇ ਪਾਰਕ ਬਣੇ ਹੋਏ ਸੀ ਔਰ ਉਹਨਾਂ ਵਿੱਚ ਟਰੈਕ ਹੈ ਹੀ ਨਹੀਂ ਸੀ। ਅਸੀਂ ਉਹਨਾਂ ਵਿੱਚ ਟਰੈਕ ਬਣਾ ਰਹੇ ਹਾਂ ਤੇ ਕਈ ਜਗ੍ਹਾ ਫੁੱਟਪਾਥ ਨਹੀਂ ਸੀਗੇ, ਉਹ ਫੁੱਟਪਾਥ ਬਣ ਰਹੇ ਨੇ। ਔਰ ਜਿਹੜੇ ਪੁਰਾਣੇ ਵਰਕ ਆਰਡਰ ਦੇ ਰਹੇ ਆ, ਉਹ ਜਿਹੜੇ ਕੰਮ ਪੁਰਾਣੇ ਅਧੂਰੇ ਪਿੱਛੇ ਕੰਮ ਕਾਫੀ ਕੰਮ ਪੈਂਡਿੰਗ ਰਹਿੰਦੇ ਹੋਣ ਵਾਲੇ ਕੰਮ ਸ਼ਹਿਰ ਦੇ ਅੰਦਰਲੇ ਪਾਸੇ, ਉਹ ਸਾਰੇ ਉਹਦੇ ਕੰਮ ਹੈਗੇ ਨੇ। ਕਿਤੇ ਟਿਊਬਵੈੱਲ ਲੱਗਣਾ ਹੈਗਾ, ਕਿਤੇ ਕੋਈ ਹੋਰ ਸਮੱਸਿਆ ਹੈਗੀ ਆ, ਜਾਂ ਕਿਤੇ ਕੋਈ ਡਿਵੈਲਪਮੈਂਟ ਦਾ ਕੰਮ ਹੈ ਜਾਂ ਕੋਈ ਰਿਪੇਅਰ ਦਾ ਕੰਮ ਹੈਗਾ, ਉਹ ਸਾਰੇ ਉਹ ਕੰਮ ਹੈਗੇ ਨੇ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਜਿਹੜੀ ਅੱਜ ਮਤਲਬ ਅੱਜ ਜਿਹੜਾ ਸਭ ਪੂਰੀ Mohali ਦੀਆਂ ਜਿਹੜੀਆਂ ਸੜਕਾਂ ਹੈਗੀਆਂ ਨੇ, ਮਤਲਬ ਤਕਰੀਬਨ ਮੈਂ ਸਮਝਦਾ ਕਿ ਨੱਬੇ ਪਰਸੈਂਟ Mohali ਇਹਨਾਂ ਇਸ ਦੇ ਵਿੱਚ ਕਵਰ ਹੋ ਜਾਏਗੀ ਕਿ ਸਾਰੀ Mohali ਨੂੰ ਨਵੀਆਂ ਸੜਕਾਂ ਮਿਲਣਗੀਆਂ।
ਅੱਛਾ, ਸੜਕਾਂ ਤਕਰੀਬਨ ਜਿੰਨੀਆਂ ਸੜਕਾਂ ਖਰਾਬ ਤੀਆਂ।
ਔਰ ਮੈਂ ਸਮਝਦਾ ਕਿ ਮਤਲਬ ਤੁਹਾਨੂੰ Mohali ਨਵੀਂ Mohali ਦਿਖਣ ਲੱਗ ਜੂਗੀ ਜੋ ਅਸੀਂ ਅੱਜ ਪਾਸ। ਐਕਚੁਅਲੀ ਗੱਲ ਇਹ ਹੈ ਕਿ ਜਿਹੜਾ Mohali ਸ਼ਹਿਰ ਹੈ, ਇਹ ਪਲਾਨਡ ਸਿਟੀ ਆ। ਸਾਡੀ ਕੋਸ਼ਿਸ਼ ਹੈ ਪੂਰੀ ਟੀਮ ਦੀ, ਭਾਵੇਂ ਪੰਜਾਹ ਦੇ ਪੰਜਾਹ ਕੌਂਸਲਰਾਂ ਦੀ ਗੱਲ ਕਰ ਲਓ, ਮੇਰੀ ਗੱਲ ਕਰ ਲਓ, ਭਾਵੇਂ ਸਾਡੇ ਕਾਰਪੋਰੇਸ਼ਨ ਦੇ ਜਿਹੜੇ ਨਵੇਂ ਆਪਣੇ ਕਮਿਸ਼ਨਰ ਸਾਹਿਬ ਆਏ ਆ, ਉਹਦੀ ਬੜੀ ਕੋਸ਼ਿਸ਼ ਹੈ ਕਿ ਯਾਰ ਕਮ ਸੇ ਕਮ Mohali ਨੂੰ ਨਾ ਇੱਕ ਮਾਡਲ ਦਾ ਸ਼ਹਿਰ ਬਣਾਈਏ, ਕਿਉਂਕਿ Mohali ਬਣ ਸਕਦਾ ਹੈ ਜੇ ਅਸੀਂ ਕੋਸ਼ਿਸ਼ ਕਰੀਏ। ਅਸੀਂ ਉਸ ਕੰਮ 'ਤੇ ਲੱਗੇ ਹੋਏ ਹਾਂ ਕਿ ਮਤਲਬ ਹਰ ਏਰੀਏ ਦੇ ਵਿੱਚ ਇੰਨੀ ਮਤਲਬ ਸੋਹਣੇ ਤਰੀਕੇ ਨਾਲ ਉਹਨੂੰ ਡਿਵੈਲਪ ਕਰੀਏ ਕਿ Mohali ਨੂੰ ਅਸੀਂ ਮਤਲਬ ਇੱਕ ਨੰਬਰ 'ਤੇ ਲੈ ਕੇ ਜਾ ਸਕੀਏ।
ਇੱਕ ਹੁਣੇ ਹੁਣੇ ਮੈਂ ਗੱਲ ਸੁਣੀ ਆ ਕਿ ਦੇਖੋ, ਜਿਹੜੇ ਸ਼ਹਿਰ ਹੈਗੇ ਨੇ, ਬਲੋ- ਆਪਣਾ ਲੁਧਿਆਣਾ ਹੈਗਾ, ਦਿੱਲੀ ਹੈਗਾ, ਅੰਮ੍ਰਿਤਸਰ ਹੈਗਾ, ਉਹ ਨਾ ਅਨਪਲੈਨਡ ਸਿਟੀ ਹੈਗੇ ਨੇ, ਹਨਾ। ਪਰ Mohali ਦਾ ਪਲਾਨ ਸਿਟੀ ਹੈ। ਇਹਨੂੰ ਜੇ ਅਸੀਂ ਸੁਧਾਰ ਕਰਨਾ ਹੋਵੇ ਤਾਂ ਇਹ ਬੜਾ ਸੌਖਾ, ਦਸ ਪਰਸੈਂਟ ਜ਼ੋਰ ਲਾ ਕੇ ਹੀ ਸੁਧਾਰ ਹੋ ਸਕਦਾ ਹੈ। ਉਹਨਾਂ ਸ਼ਹਿਰਾਂ ਵਿੱਚ ਤਾਂ ਇੱਕ ਸੌ ਦਸ ਪਰਸੈਂਟ ਲਾ ਕੇ ਵੀ ਨਹੀਂ ਸੁਧਾਰ ਕਰ ਸਕਦੇ, ਬਟ ਅਸੀਂ ਉਸ ਕੰਮ ਤੇ ਲੱਗੇ ਹੋਏ ਹਾਂ। ਇੱਕ ਮੈਨੂੰ ਹੁਣੇ ਪਤਾ ਲੱਗਿਆ ਸੀਗਾ ਕਿ ਕੁਝ ਸਰਕਾਰ ਆਪਣੇ ਲੈਵਲ ਤੇ ਕੋਈ ਮਾਡਲ ਸੜਕਾਂ ਬਣਾ ਰਹੀ ਹੈ ਕਿ ਜੀ ਵਰਲਡ ਕਲਾਸ ਸੜਕ ਜਿਹੜੀ ਇੱਕ ਹੋਏਗੀ ਹਰ ਸ਼ਹਿਰ ਦੇ ਵਿੱਚ। ਪਰ ਮੈਂ ਬੇਨਤੀ ਕਰੂੰਗਾ ਕਿ ਅਸੀਂ ਆਪਣੇ ਵੱਲੋਂ ਲਿਖ ਕੇ ਭੇਜਾਂਗੇ, ਉਹ ਜਿਹੜੀ ਸੜਕ ਹੈ ਉਹ Mohali ਦੇ ਵੀ ਉਸ ਕੰਮ ਦਾ ਹਿੱਸਾ ਹੋਵੇ, ਕਿਉਂਕਿ ਹਰ ਇੱਕ ਬੰਦੇ ਨੇ ਏਅਰਪੋਰਟ ਤੇ Mohali ਲੈਂਡ ਕਰਨਾ ਔਰ ਇੱਥੋਂ ਹੋ ਕੇ ਹੀ ਅੱਗੇ ਪੰਜਾਬ ਦੇ ਵਿੱਚ ਜਾਣਾ ਹੈ। ਜੇਕਰ ਸਾਡਾ ਇੱਥੋਂ ਜਿਹੜੀ ਉਹਦੀ ਐਂਟਰੀ ਮਤਲਬ ਅ, ਚੰਗੀ ਨਹੀਂ ਹੋਊਗੀ, welcome ਚੰਗਾ ਨਹੀਂ ਹੋਊਗਾ, ਭਾਵੇਂ ਅੱਗੇ ਜਾ ਕੇ ਦਿਖਾਉਣ ਨੂੰ ਜੋ ਮਰਜ਼ੀ ਦਿਖਾਈ ਜਾਓ, ਗੱਲ ਬਣਨੀ ਨਹੀਂ। ਤਾਂ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਜੇਕਰ ਤੁਸੀਂ Mohali ਅ, ਪੰਜਾਬ ਦੇ ਵਿੱਚ ਕੁਝ ਸ਼ਹਿਰਾਂ ਦੇ ਵਿੱਚ ਇਹ ਕਰ ਰਹੇ ਹੋ ਤਾਂ ਉਹ ਜਿਹੜੀ ਸ਼ੁਰੂਆਤ ਆ ਉਹ Mohali ਤੋਂ ਕਰੋ।